ਉਹ ਤੱਕ ਸਾਰੀਆਂ ਬੀਹਾਂ ਤੁਹਾਨੂੰ ਭਰੀਆਂ ਮਿਲਣਗੀਆਂ। ਆਹ ਦੇਖ ਲਓ, ਆਹ ਬੀਹੀ ਵੀ ਸਾਰੀ ਭਰੀ ਪਈ ਆ, ਐ ਚੱਲਦਾ ਦਰਿਆ ਵਾਂਗੂ। ਠੰਡ ਤਾਂ ਹੋਊਗੀ ਜਦੋਂ ਬਰਫ਼ ਡਿੱਗੀ ਜਾਂਦੀ ਆ। ਆਹ ਦੇਖੋ, ਪੂਰੇ ਚੱਲ ਪਏ ਬਈ। ਹਾਏ ਦੇਖੋ, ਮੀਂਹ ਦੀ ਵੀ ਪੂਰੀ ਫੁੱਲ ਸਪੀਡ ਹੈ। ਹੈ ਠੰਡ ਤਾਂ ਹੋਊਗੀ ਜਦੋਂ ਬਰਫ਼ ਡਿੱਗੀ ਜਾਂਦੀ ਆ। ਆਹ ਦੇਖੋ, ਸਾਡੀ ਭੈਣ ਉਹਦਾ ਹੋਰ ਵੀ ਕਾਲਾ ਹੋਇਆ ਪਿਆ ਜਮਾ। ਜੇ ਜ਼ਿਆਦਾ ਗੜੇ ਪਾਤੇ ਫਸਲ ਦਾ ਵੀ ਨੁਕਸਾਨ ਆ, ਪਰ ਆਪਣੇ ਬੰਨੇ ਹੁੰਦੇ ਨੇ ਇੱਥੇ, ਪੈਂਦੇ ਤਾਂ ਨਹੀਂ, ਕੁਝ ਵੀ ਹੋ ਸਕਦਾ, ਪਰ ਪਰਮਾਤਮਾ। ਆਹ ਗੜੇ ਦੇਖ ਦੇਖ ਹੈਰਾਨ ਹੋ ਜਾਂਦੇ, ਦੇਖੋ ਕਿਵੇਂ ਡਿੱਗਦੇ ਨੇ। ਦੇਖੋ ਤੁਹਾਡੀ ਭੈਣ। ਸਵਾ ਸੀ ਹੋ ਗਏ, ਪੂਰਾ ਕਾਲਾ ਕਾਲਾ ਬੱਦਲ ਹੋਇਆ ਪਿਆ ਬਈ। ਦੇਖੋ ਮੀਂਹ ਪਈ ਜਾਂਦਾ ਹੈ, ਪੰਤਾਲੇ ਚੱਲ ਰਹੇ ਨੇ, ਗੜੇ ਤਾਂ ਹਟ ਗਏ, ਇੱਕੋ ਲੱਖ ਤੋਂ ਪਹਿਲਾਂ ਇਹ ਕਾਫੀ ਸੀ। ਹਵਾ ਚੱਲਦੀ ਹੈ ਠੰਡੀ ਹਵਾ, ਥੋੜ੍ਹੀ ਫਸਲ ਨੂੰ ਖਰਾਬ ਕਰਦੀ ਹੈ। ਮੀਂਹ ਦਾ ਤਾਂ ਕੋਈ ਚੱਕਰ ਨਹੀਂ ਸੀ, ਪਰ ਜਿਹੜੀ ਹਵਾ ਚੱਲਦੀ ਹੈ, ਫਹਾੜ ਚੱਲਦੀ ਹੈ, ਹਨੇਰੀ, ਇਹ ਜ਼ਿਆਦਾ ਫਸਲਾਂ ਨੂੰ ਨੁਕਸਾਨ ਕਰਦੀ ਹੈ। ਦੇਖੋ ਸਾਹਮਣੇ ਦੇਖ ਕਿਵੇਂ ਹਲਦੀ ਹੈ, ਕਿੰਨੀ ਹਵਾ ਸਪੀਡ ਨਾਲ ਚੱਲ ਰਹੀ ਹੈ। ਲਓ ਜੀ, ਆਪਾਂ ਕਰਤਾ ਸਟਾਰਟਿੰਗ, ਕਿਉਂਕਿ ਬੋਰੀ ਲੈ ਲਈ ਉੱਤੇ। ਥੋੜ੍ਹਾ ਥੋੜ੍ਹਾ ਮੀਂਹ ਪੈਂਦਾ, ਹਵਾ ਪੂਰੀ ਚੱਲਦੀ ਹੈ, ਤਾਂ ਤੁਹਾਨੂੰ ਦਿਖਾਉਣੇ ਆ ਮੀਂਹ ਦੇ ਨਜ਼ਾਰੇ। ਸਾਢੇ ਕੁ ਛੇ ਦਾ ਹੱਥਾਂ ਦਾ ਟਾਈਮ ਆ, ਤਾਂ ਬਲੌਗ ਆਪਾਂ ਸ਼ਾਮ ਨੂੰ ਸਟਾਰਟ ਕੀਤਾ। ਦੇਖੋ ਨਜ਼ਾਰੇ ਦੇਸੀ ਸਟਾਈਲ। ਕਿਆ ਬਾਤ ਆ ਜੀ, ਕਿਆ ਬਾਤ ਆ। ਦੇਖੋ ਪੰਤਾਲੇ ਵੀ ਚੱਲੀ ਜਾਂਦੇ ਆ, ਸੜਕਾਂ ਵੀ ਗਿੱਲੀਆਂ ਹੋਈਆਂ। ਉਹ ਬੋਰੀ ਉੱਡ ਗਈ ਆਪਣੀ, ਬੋਰੀ ਉੱਡ ਗਈ, ਬੋਰੀ ਵੀ ਉੱਡੂ ਸਿਰ ਵਾਲੀ। ਦੇਖੋ ਦੇਖੋ ਮਾਹੌਲ ਸਾਡੇ ਬਾਈ ਪਿੰਡਾਂ ਦੇ। ਬੋਰੀ ਡਿੱਗੂ ਯਾਰ, ਇਹਨੂੰ ਇੱਥੇ ਰੱਖਣ ਦੇ। ਕਿਉਂ ਬਾਬਾ, ਕਿ ਕਿਵੇਂ ਆ ਮਾਹੌਲ?
Bunty Vlog.
ਮਾਹੌਲ ਦੇਖੋ ਜੀ,
ਆਹ ਦੇਖੋ ਬੀਹਾਂ ਸਾਰੀਆਂ ਭਰੀ ਭਰ ਜਾਂਦੀਆਂ ਨੇ ਮਾੜੇ ਜਿਹੇ ਮੀਂਹ ਨਾਲ। ਨਾਲੇ ਕਿੰਨਾ ਕੁ ਮੀਂਹ ਪਿਆ, ਜੇ ਕਿਤੇ ਜ਼ਿਆਦਾ ਮੀਂਹ ਪੈ ਜੇ, ਮੈਨੂੰ ਐਂ ਲੱਗਦਾ ਵੀ ਅੱਧੇ ਘਰਾਂ ਦੇ ਵਿੱਚ ਪਾਣੀ ਪੈ ਜੂ, ਅੱਧੀਆਂ ਨਿਵਾਂ ਦੇ ਵਿੱਚ ਪਾਣੀ ਪੈ ਜੂ, ਡੁੱਬ ਜਾਣਗੇ। ਘਰਾਂ ਦੇ ਵਿੱਚ ਫੁੱਲ ਪਾਣੀ ਭਰਿਆ ਪਿਆ, ਬੀਹਾਂ ਜਿਹੀਆਂ ਸਾਰੇ ਪਾਸੇ ਇੱਕੋ ਹੀ ਹੋਈਆਂ ਪਈਆਂ ਨੇ। ਕਿਆ ਬਾਤ ਆ ਜੀ, ਦੇਖੋ ਆਹ ਉਹ ਤੱਕ ਸਾਰੀਆਂ ਬੀਹਾਂ ਤੁਹਾਨੂੰ ਭਰੀਆਂ ਮਿਲਣਗੀਆਂ। ਆਹ ਦੇਖ ਲਓ, ਆਹ ਬੀਹੀ ਵੀ ਸਾਰੀ ਭਰੀ ਪਈ ਆ, ਐ ਚੱਲਦਾ ਦਰਿਆ ਵਾਂਗੂ।
ਓਏ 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 ਓਏ, ਡੀਪੇ ਦੀ ਆ ਬਾਪੂ ਉੱਚਾ ਸੁਣਦਾ ਬਾਪੂ ਨੂੰ। ਹੂੰ ਦੇਖੋ ਬਈ, ਤੁਹਾਡੀ ਭੈਣ ਨੂੰ ਆ ਕੀ ਹੱਲੇ ਬੱਲੇ ਨੇ। ਨੇਰੀ ਵਾਲੀ ਦੀ ਵਸੀ ਬੜਾ ਨੇਰ ਖਾਨਾ ਦੀ ਹਾਂ, ਹਜੇ ਵੀ ਪੰਤਾਲੀ ਚੱਲੀ ਜਾਂਦੇ ਨੇ। ਦੇਖੋ ਆਦੇ ਆ ਪੰਤਾਲੀ ਹਜੇ ਵੀ ਚੱਲੀ ਜਾਂਦੇ ਨੇ। ਇੰਨਾ ਮੀਂਹ ਸਿੱਟਿਆ ਰੱਬ ਨੇ ਤੇ ਗਲੀਆਂ ਬੀਆਂ ਸਾਡੀਆਂ ਸਾਰੀਆਂ ਭਰ ਜਾਂਦੀਆਂ ਨੇ ਬਈ। ਦੇਖੋ, ਇਹ ਵਿਕਾਸ ਆ ਸਾਡਾ। ਆਹ ਵੀ ਗਲੀ ਭਰੀ ਪਈ, ਇੱਧਰੋਂ ਤਾਂ ਪਾਈ ਆਗੇ। ਦੇਖੋ, ਇਹ ਥੋੜਾ ਜਿਹਾ ਗੱਲ ਕਰ ਆਪਣੀ ਵੀਹ ਉੱਚੀ ਦੀ, ਪੰਤਾਲਾ ਹਜੇ ਵੀ ਚੱਲੀ ਜਾਂਦਾ। ਇਹ ਵੀਹ ਉੱਚੀ ਕਰਕੇ ਇੱਥੇ ਪਾਣੀ ਆਉਂਦਾ ਨਹੀਂ, ਇੱਥੇ ਥੋੜਾ ਉੱਚਾ ਕਰਾ ਲਿਆ ਸੀ, ਨਹੀਂ ਸਾਰੀਆਂ ਭਰੀਆਂ ਪਈਆਂ ਵੀ। ਹੁਣ ਆ ਗਏ ਆਪਾਂ ਆਪਣੇ ਘਰੇ, ਤਾਂ ਪਹਿਲਾਂ ਆਪਾਂ ਉੱਧਰ ਨਾਲੇ ਬਾਲਟੀ ਧਰ ਕੇ ਉਦੋਂ ਬਾਅਦ ਸਕੂਟਰੀ ਲਾਉਣੇ ਆ ਅੰਦਰ, ਕਿਉਂਕਿ ਮੀਂਹ ਦਾ ਟਾਈਮ ਆ, ਹੁਣ ਤਾਂ ਘਰੇ ਰੋਟੀ ਖਾ ਕੇ ਪੈਣ ਦਾ ਟਾਈਮ ਆ। ਰਜਾਈ ਦੇ ਵਿੱਚ ਬੜੀ ਨਿੱਘ ਦੇ ਵਿੱਚ ਫੋਨ ਦੇਖਣ ਦਾ ਨਜ਼ਾਰਾ ਵਾਲਾ ਹੁੰਦਾ। ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸੋ ਵੀਡੀਓ ਕਿੱਦਾਂ ਲੱਗੀ, ਸੋ ਸਪੋਰਟ ਕਰਿਆ ਕਰੋ।